ਉਨਸਾਰ ਇਹਨਾਂ ਪਤਾ ਗਿਆ ਮਾਗਨੀ ਸੀ ਪਾਰਟੀ ਦੀ ਸਰਕਾਰ 2022 ਚ ਇਹ ਬੜੀ ਕੀਰਕਟ ਗੱਲ ਕੀਤੀ ਸੀ ਕਿ ਪੰਜਾਬ ਦੇ ਲੋਕਾਂ ਨਾਲ ਕਿ ਸਰਕਾਰ ਬਣ ਤੋਂ ਬਾਅਦ ਅਸੀਂ ਸਿੱਖਿਆ ਤੇ ਸਿਹਤ ਤੇ ਕਰਪਚੰਪ ਤੇ ਬਿਜਲੀ ਤੇ ਵੱਖ-ਵੱਖ ਤਰ੍ਹਾਂ ਦੇ ਆਪਾਂ ਕਰਟਿਕਾਂ ਦੇ ਰੂਪ ਵਿੱਚ ਦਿੱਤੇ ਸੀ ਕਿ ਸਰਕਾਰ ਵੱਲੋਂ ਬਹੁਤ ਆਲਾ ਕੰਮ ਆਪ ਰਿਹਾ ਉਹਦਾ ਇਹੀ ਐਂ ਜਿਹੜਾ ਮੇਨ ਸਿੱਖਿਆ ਦੇ ਵਿੱਚ ਜਿਹੜੀ ਹਰੀ ਕ੍ਰਾਂਤੀ ਪੰਜਾਬ 'ਚ ਲੈ ਕੇ ਆਮ ਆਦਮੀ ਪਾਰਟੀ ਆਈ ਹੈ ਸਾਡੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਐਜੂਕੇਸ਼ਨ ਮਿਨਿਸਟਰ ਜੋਤਪੀਰ ਜੀ ਜਿਨ੍ਹਾਂ ਦੀ ਗਵਾਈ 'ਚ ਸਾਰੇ ਪੰਜਾਬ 'ਚ ਸਿੱਖਿਆ ਪਰ ਦੀ ਹਰੀ ਕ੍ਰਾਂਤੀ ਆਈ ਹੈ ਅੱਜ ਉਹ ਸੇਧਾਂ ਤਕੀਮ ਪਿੰਡ ਚ ਮੈਂ ਆਉਣਾ ਹੈ ਮੈਂ ਤੁਹਾਨੂੰ ਦੱਸਣਾ ਚਾਹਨਾ ਕਿ ਤੁਹਾਡੇ ਪਿੰਡ ਚ ਜਿਹੜੇ ਕੁੱਲ ਪੈਸੇ 4 ਲੱਖ 40 ਹਜ਼ਾਰ ਰੁਪਏ ਸਕੂਲ ਨੂੰ ਆਇਆ ਸਰਕਾਰ ਨੇ ਦਿੱਤਾ ਜਿਹੜੀ ਫਰਵਿੰਗ ਕਾਇ ਲੱਗਣੀ ਸੀਗੀ ਉਹਦਾ ਹੈ 1.5 ਲੱਖ ਰੁਪਏ ਬਾਥਰੂਮ ਦਾ 1.40 ਹਜ਼ਾਰ ਰੁਪਏ ਤਾਂ 1.5 ਲੱਖ ਦੇ ਕਰੀਬ ਸਾਡੇ ਸਪੋਰਟ ਦੀ ਚਾਰਦਵਾਰੀ ਦੇ ਵਾਸਤੇ ਪੈਸੇ ਆਏ ਨੇ ਜਿਵੇਂ ਕਿ ਸਾਡਾ ਸਲੋਗਨ ਵੀ ਇਹੀ ਹੈ ਕਿ ਸਿੱਖਿਆ ਕ੍ਰਾਂਤੀ ਜਿਹੜੀ ਆ ਕ੍ਰਾਂਤੀ ਬਿਲਕੁਲ ਟੋਟਲੀ ਦੁਜਾ ਪਾਸਾ ਵਿਖਾ ਲੈਣਾ ਔਰ ਇਹ ਸਰਕਾਰ ਨੇ ਇਹ ਕੰਮ ਕਰਕੇ ਵਿਖਾਇਆ ਹੈ ਜਿਵੇਂ ਕਿ ਸਾਹਮਣੇ ਦੱਸਿਆ ਕਿ ਪੰਜਾਬ ਦੇ ਵਿੱਚ ਪੰਜਾਬ ਸਿੱਖਿਆ ਕ੍ਰਾਂਤੀ ਦਾ ਵਾਧਾ ਵਰਣ ਚੱਲ ਰਿਹਾ ਹੈ ਜਦੋਂ ਅਸੀਂ ਸਰਕਾਰ ਦੀਆਂ ਪ੍ਰਾਪਤੀਆਂ ਗਿਣੌਣ ਲੱਗ ਪਏ ਤਾਂ ਕਾफी ਸਮਾਂ ਲੱਗ ਜਾਊਗਾ ਕਿਉਂਕਿ ਸਮਾਂ ਸਾਡੇ ਤੋਂ ਘੱਟ ਹੈ ਮੈਂ ਮਾਪਿਆਂ ਨੂੰ ਇਹ ਗੁਜਾਰਿਸ਼ ਕਰਨਾ ਚਾਹੁੰਦਾ ਕਿ ਆਪਣੇ ਬੱਚਿਆਂ ਨੂੰ ਸਰਕਾਰੀ ਸਕੂਲਾਂ ਦੇ ਵਿੱਚ ਭੇਜੋ ਇੱਥੇ ਪੜ੍ਹਾਈ ਕਰਾਓ ਕਿਉਂਕਿ ਹੁਣ ਸਮਾਂ ਬਦਲ ਗਿਆ ਹੈ ਹੁਣ ਸਰਕਾਰੀ ਸਕੂਲ ਜਿਹੜੇ ਨੇ ਉਹਦੇ ਵਿੱਚ ਹਰ ਇੱਕ ਸਹੂਲਤ ਜਿਹੜੀ ਹੈ ਉਹ ਮਹैया ਕਰਵਾਈ ਜਾਂਦੀ ਹੈ ਸਾਡਾ ਬੱਚਿਆਂ ਦਾ ਇਹ ਗੁਰਦੁਆਰਾ ਸਾਹਿਬ ਮੰਦਰ ਆ ਰਦਾਵਾ ਸਾਹਿਬ ਪਰਸੋ 14 ਤੁਹਾਡੇ ਨਾਲ ਆ ਪਰ ਐ ਸਕੂਲੇ ਮੈਨੂੰ ਬਹੁਤ ਫੋਨ ਮਿਲਿਆ ਬੜੀ ਮਹਾਰਾਜ ਦੀ ਕਿਰਪਾ ਜਿਹੜੇ ਹੱਗ ਟੀਚਰ ਨੇ ਉਹਨਾਂ ਨੇ ਬੜੀ ਮਿਹਨਤ ਕਰਕੇ ਸਾਰੀਆਂ ਸਹੂਲਤਾਂ ਮਾਰਕੀਆਂ ਇੱਥੇ ਬਲਦਿਆ ਸਰਕਾਰ ਜਿਹੜੇ ਕਿ ਡਿਗਨਾਈਜ਼ ਕਰ ਦੇਖੋ ਜੀ ਅੱਜ ਲਗਭਗ 3 ਸਕੂਲ ਜਿਹੜੇ ਪੱਬਰ ਵਾਲੀ ਪਰਾਚਾ ਔਰ ਹਕੀਮਬੇਦ ਚ ਆਮ ਆਦੀ ਪਾਰਟੀ ਦੀ ਸਰਕਾਰ ਨੇ ਸਿੱਖਿਆ ਪ੍ਰਤੀ ਜਿਹੜੀ ਹਰੀ ਕ੍ਰਾਂਤੀ ਪੰਜਾਬ ਚ ਆਈ ਆ ਉਹਦੇ ਸਬੰਧ ਵਿੱਚ ਬਹੁਤ ਵੱਡੀਆਂ ਗਰੰਟਾਂ ਜਿਹੜੀਆਂ ਪਿੰਡਾਂ 'ਚ ਸਕੂਲਾਂ ਨੂੰ ਦਿੱਤੀਆਂ ਸੀਗੀਆਂ ਕਿ ਖਤਾਂ ਉਹ ਜਿਹੜੇ ਕੰਮ ਹੋ ਚੁੱਕੇ ਨੇ ਚਾਰ ਦਿਵਾਰੀਆਂ ਜਾਂ ਵਾਸ਼ਰੂਮ ਨੇ ਜਾਂ ਕਮਰੇ ਨੇ ਨਵੇਂ ਬਣੇ ਜਾਂ ਲੈਬਸ ਵਗੈਰਾ ਬਣੀਆਂ ਨੇ ਉਹਦੇ ਤੋਂ ਘੱਟ ਨਹੀਂ ਕੀਤੇ ਨੇ ਔਰ ਨਿਜੀ ਤੌਰ ਤੇ ਅਣ ਕੇ ਵੇਖਿਆ ਵੀ ਸਟਾਫ ਨੇ ਬਹੁਤ ਵਧੀਆ ਕੰਮ ਜਿਹੜਾ ਸਕੂਲਾਂ 'ਚ ਕਰਾਇਆ ਇਹਦੇ ਨਾਲ ਇੱਕ ਜਿਹੜੀ ਲੋਕਾਂ ਦੀ ਲੁੱਟ ਖਸੁੱਟ ਸੀਗੀ ਆ ਪ੍ਰਾਈਵੇਟ ਵਾਲੇ ਕਰਦੇ ਉਹ ਕਾਫੀ ਹੱਦ ਤੱਕ ਬੰਦ ਹੋ ਗਈ ਲੋਕਾਂ ਦਾ ਜਿਹੜਾ ਸਰਕਾਰੀ ਸਕੂਲਾਂ ਤੋਂ ਵਿਸ਼ਵਾਸ ਉੱਠ ਗਿਆ ਸੀਗਾ ਉਹ ਵਿਸ਼ਵਾਸ ਜਿਹੜਾ ਦੁਬਾਰਾ ਪਾ ਲੋ ਗਿਆ ਦੇਖੋ ਤੁਸੀਂ ਚੈਨ ਵਾਲਿਆਂ ਨੇ ਅੱਜ ਤੱਕ ਕਦੀ ਸਵਾਲ ਕੀਤਾ ਤੁਹਾਡਾ ਫਰਜ਼ ਬਣਦਾ ਹੀ ਇਹ ਤੋਂ ਪਹਿਲਾਂ ਕਿ ਸਵਾਲ ਕਰੋ ਕਿ ਪ੍ਰਾਈਵੇਟ ਵਾਲੇ 25% ਲੋਕਾਂ ਨੂੰ ਨਾ ਫਰੀਬ ਗਰੀਬ ਬੱਚਾ ਨੂੰ ਐਜੂਕੇਸ਼ਨ ਦੇਣੀ ਹੈ ਅੱਜ ਤੱਕ ਤੱਕ ਕੋਈ ਪੱਤਰਕਾਰ ਨੇ ਮੈਨੂੰ ਪੁੱਛਿਆ ਹੀ ਨਹੀਂ ਆ ਤਾਂ ਮੈਂ ਅੱਜ ਕਿਹਾ ਕਾ ਮੈਨੂੰ ਪਤਾ ਲੱਗਾ ਕਿ 25% ਜਿਹੜੇ ਗਰੀਬ ਬੱਚੇ ਉਹਨਾਂ ਨੂੰ ਫ੍ਰੀ ਐਜੂਕੇਸ਼ਨ ਦੇਣੀ ਹੁੰਦੀ ਆ ਤਾਂ ਮੈਨੂੰ ਤਾਂ ਨਹੀਂ ਲੱਗਦਾ ਇੱਕ ਬੱਚੇ ਨੂੰ ਫ੍ਰੀ ਐਜੂਕੇਸ਼ਨ ਦੰਦਦੇ ਨੇ ਉਹ ਉਹਨਾਂ ਦਾ ਰਿਕਾਰਡ ਵੀ ਚੈੱਕ ਕਰਾਂਗੇ ਔਰ ਉਹਨਾਂ ਨੂੰ ਵੇਖਾਂਗੇ ਵੀ ਕਿਹੜੇ ਬੱਚਿਆਂ ਨੂੰ ਫ੍ਰੀ ਐਜੂਕੇਸ਼ਨ ਦੰਦਦੇ ਆ ਹਾਂ ਜੀ ਸਿੱਖਿਆ ਦੇ ਨਾਲ-ਨਾਲ 50% ਦਾ ਵੀ ਖੇੜ ਹੈਗਾ ਇਹਦੇ ਨਾਲ 50% ਦੇ ਨਾਲ ਰਾਜਪਾਲ ਦਾ ਵੀ ਦੌਰਾ ਰਿਹਾ ਉਹਦੇ ਬਾਰੇ ਕੀ ਕਹਿੰਦੇ ਵੇਖੋ ਜੀ ਹਕੀਮ ਵੇਖੋ ਇਹਨਾਂ ਸਿੱਖਿਆ ਦੇ ਨਾਲ-ਨਾਲ ਇੱਕ ਜੁੱਧ ਨਸ਼ਿਆਂ ਵਿਰੋਧਾ ਜਿਹੜੀ ਬੜੀ ਵੱਡੀ ਜਿਹੜੀ ਮੁੱਖ ਮੰਤਰੀ ਸਤਾਰ ਭਗਵੰਤ ਸਿੰਘ ਮਾਨ ਨੂੰ ਨਾ ਕਿ ਸ਼ੀ ਜੋਧ ਛੇੜਿਆ ਉਹਦੇ ਵਿੱਚ ਬੜਾ ਲੋਕਾਂ ਦਾ ਜਿਹੜਾ ਸਾਨੂੰ ਪਰਵਾ ਹੰਗਾਰਾ ਵੀ ਪਿੰਡਾਂ 'ਚ ਮਿਲ ਰਿਹਾ ਪਿੰਡਾਂ ਦੀਆਂ ਪੰਚਾਇਤਾਂ ਮਤੇ ਪਾ ਕੇ ਦੇ ਰਹੀਆਂ ਨੇ ਅੱਜ ਦੀ ਤਰੀਖ 'ਚ ਮੇਰੇ ਖਿਆਲ ਬਹੁਤ ਸਾਰੇ ਜਿਹੜੇ ਐ ਐਸੇ ਜਿਹੜੇ ਨਸ਼ੇ ਦਾ ਕੰਮ ਕਰਦੇ ਸੀਗੇ ਜਿਹੜੇ ਦੇ ਨਾਲ ਜੁੜੇ ਜਾਂ ਤਾਂ ਛੱਡ ਕੇ ਪੰਜਾਬ ਭੱਜ ਗਏ ਨੇ ਤੇ ਜਾਂ ਉਹਨਾਂ ਦੀਆਂ ਜਿਹੜੀਆਂ ਉਹਨਾਂ ਕਾਲੀ ਕਮਾਈ ਕੀਤੀ ਉਹਨਾਂ ਤੇ ਪੀਲਾ ਪੰਜਾ ਜਿਹੜਾ ਚੱਲ ਰਿਹਾ ਔਰ ਜਿਹੜੇ ਬਚ ਗਏ ਨੇ ਉਹਨਾਂ ਤੋਂ ਵੀ ਪੀੜਾ ਪੰਡਾ ਜਰੂਰ ਚੱਲੇਗਾ। ਕਿਹੜੀ ਜੀ ਕੋਈ ਹੈਗੇ ਏਦਾਂ ਦੇ ਵੱਡੇ ਜਿਹਨਾਂ ਤੇ ਵੀ ਪੀੜਾ ਪੰਡਾ ਚੱਲੇਗਾ। ਸਬਰ ਕਰੋ ਸਬਰ ਕਰੋ ਸਭ ਕਮ ਹੋਣਗੇ। ਬਚਦਾ ਕੋਈ ਨਹੀਂ। ਬਸ ਇੱਕ ਲੋਕਾਂ ਨੇ ਸਮਝਿਆ ਕਿ ਸਿਹਤਪੂਰਨ ਲੈ ਕੇ ਇੱਕ ਜਿਹੜੀ ਹੈਗੀ ਆ ਅਲਟਰਾਸਾਉਂਡ ਵਾਲੀ ਆ। ਨਾ ਤੇ ਫੜਗੜ ਜਰੂਰੀਆਂ ਨਾ ਡੇਰਾ ਬਾਬਾ ਨਾਲ ਦਾ ਟਲੰਡ। ਲੋਕਾਂ ਨੂੰ ਮਹਿੰਗੇ ਟੈਸਟ ਜਿਹੜੇ ਕਰਵਾਉਂਦੇ ਨੇ ਉਹ ਦੇਖੋ ਜੀ ਬਹੁਤ ਸਾਰੀਆਂ ਬਹੁਤ ਸਾਰੀਆਂ ਸਹੂਲਤਾਂ ਹੈਲਥ ਪ੍ਰਤੀ ਜਿਹੜੀਆਂ ਦਿੱਤੀਆਂ ਨੇ ਮੈਨੂੰ ਤੁਸੀਂ ਰਿਟਰਨ ਚ ਲਿਖ ਕੇ ਦਓ ਕਿ ਕਿਹੜੀ ਮਸ਼ੀਨ ਕਿਹੜੇ ਹਸਪੀਟਲ ਚ ਨਹੀਂ ਆ ਤਾਂ ਫਿਰ ਮੈਨੂੰ ਦੱਸੋ ਫਿਰ ਮੈਨੂੰ ਦੱਸੋ ਪਹਿਲਾਂ ਲੱਗਦੀ ਕਿੰਨੀਆਂ ਮਸ਼ੀਨਾਂ ਤੇਰਾ ਬੱਬਾ ਨੰਦ ਸਿੰਘ ਜੀ ਮਸ਼ੀਨ ਦਾ ਨਾਮ ਲਗਾਓ ਅਲਟਰਾਸਾਉਂਡ ਮੈਂ ਹੁਣੇ ਪੁੱਛ ਲੈਣਾ ਸਭ ਨੂੰ ਪੁੱਛ ਕੇ ਕਿ ਅਲਟਰਾਸਾਉਂਡ ਵਾਲੀ ਮਸ਼ੀਨ ਕਿਤੇ ਅਲਟਰਾਸਾਉਂਡ ਤੇ ਪੁਰਾਣੀਆਂ ਚੱਲਦੀਆਂ ਮਸ਼ੀਨਾਂ ਉਹ ਤਾਂ ਕੋਈ ਨਵਾਂ ਨਹੀਂ ਨਹੀਂ ਜੀ ਤੇਰਾ ਬੱਬਾ ਜੀ ਆਪਾਂ ਦੇ ਘਰ ਪਟਾਲਾ ਹੀ ਪਟਾਲਾ ਕਿਹੜੇ ਆ ਜਿਹੜਿਆ ਨਹੀਂ ਦੇਖੋ ਜੀ ਜਿਹੜੇ ਲੋਕ ਪੰਜਾਬ ਦੀ ਅਮਨ ਸ਼ਾਂਤੀ ਨੂੰ ਭੰਗ ਕਰਨਗੇ ਉਹਨਾਂ ਨੂੰ ਬਰਦਾਸ਼ਤ ਨਹੀਂ ਕੀਤਾ ਜਾਊਗਾ। ਨਾ ਇਹਨਾਂ ਲੋਕਾਂ ਨੂੰ ਇਜਾਜ਼ਤ ਹੈ ਪੰਜਾਬ ਦੀ ਧਰਤੀ ਤੇ ਕੰਮ ਕਰਨ ਦਾ। ਪੰਜਾਬ ਦਾ ਇਤਿਹਾਸ ਪਿਛਲਾ ਵੀ ਬਹੁਤ ਸਾਰੇ ਲੋਕ ਜਾਣਦੇ ਨੇ ਕਿ ਜਿੰਨਾ ਅੱਜ ਤੋਂ ਪਿਛਲੇ ਲੰਮੇ ਸਮੇਂ 'ਚ ਵੀ ਇਥੇ ਹੋ ਕੀਤਾ ਉਹਨਾਂ ਦਾ ਕੀ ਅਸਰ ਹੋਇਆ ਹੈ। ਜੋ ਉਹਨਾਂ ਦਾ ਅਸਰ ਹੋਇਆ ਜਿਹੜੇ ਹੁਣ ਕਰਦੇ ਅਸਰ ਉਹਨਾਂ ਦਾ ਵੀ ਇਹੀ ਹੋਣਾ। ਮੈਂ ਸਰਕਾਰੀ ਮਿਡਲ ਸਕੂਲ ਹਕੀਮ ਦੇ ਇੰਚਾਰਜ ਹਾਂ ਕਿ ਮੈਂ ਇੱਥੇ 2000 ਬਾਰਾ ਤੋਂ ਕੰਮ ਕਰ ਰਹੀ ਆ ਤੇ ਸਕੂਲ ਨੂੰ ਆਪਣਾ ਸਮਝ ਕੇ ਇਹਨੂੰ ਸਜਾਈਦਾ ਹੈ ਸਵਾਰੀਦਾ ਹੈ ਬੱਚਿਆਂ ਨੂੰ এডਿਕੇਸ਼ਨ ਦੇਦੀ ਹੈ ਸਰਕਾਰ ਨੇ ਸਾਨੂੰ ਬਹੁਤ ਸਾਰੀਆਂ ਗ੍ਰਾਂਟਾਂ ਦਿੱਤੀਆਂ ਨੇ ਤੇ ਜਿਸ ਦਾ ਅਸੀਂ ਸਹੀ ਤਰੀਕੇ ਨਾਲ ਯੂਜ਼ ਕਰਕੇ ਇਸ ਸਕੂਲ ਨੂੰ ਸੋਨਾ ਬਣਾਇਆ ਹੈ ਤੇ ਤੁਸੀਂ ਸਕੂਲ ਨੂੰ ਦੇਖ ਕੇ ਇਸ ਦਾ ਅੰਦਾਜ਼ਾ ਲਗਾ ਹੀ ਸਕਦੇ ਹੋ ਤੁਹਾਡਾ ਬਹੁਤ ਬਹੁਤ ਧੰਨਵਾਦ ਬਹੁਤ ਵਧੀਆ ਚੱਲ ਰਿਹਾ ਹੈ ਕੰਮ ਸਾਰਾ ਪਿੰਡ ਬਹੁਤ ਖੁਸ਼ ਹੈ ਸਾਰੇ ਸਕੂਲ ਸਟਾਫ ਬਹੁਤ ਵਧੀਆ ਨੇ ਤੇ ਵਧੀਆ ਸਾਰੇ ਟੀਚਰ ਵੀ ਬਹੁਤ ਸੋਹਣੇ ਵਧੀਆ ਪੜਾਉਂਦੇ ਬੱਚਿਆਂ ਨੂੰ ਹਾਂਜੀ ਪਿੰਡ ਦੇ ਸਕੂਲ ਤੋਂ ਲੈ ਕੇ ਪੰਜਾਬ ਸਰਕਾਰ ਦੇ ਕੰਮ ਕਿਹੋ ਜਿਹਾ ਲੱਗਦਾ ਬਹੁਤ ਵਧੀਆ ਬਹੁਤ ਵਧੀਆ ਕੰਮ ਚੱਲ ਰਿਹਾ ਹੈ ਸਕੂਲ ਤਾਂ ਬਹੁਤ ਸੋਹਣਾ ਬਣਿਆ ਤੁਹਾਡੇ ਪਿੰਡ ਤੇ ਇਸ ਤੋਂ ਇਲਾਵਾ ਹੋਰ ਵੀ ਤੁਹਾਡੇ ਕੋਈ ਹੈਗੇ ਨੇ ਵਿਕਾਸ ਕਾਰਜ ਹੋਣ ਵਾਲੇ ਜਾਂ ਸਾਡੇ ਪਿੰਡ ਦੇ ਬੱਚਿਆਂ ਦੀ ਗਰਾਊਂਡ ਨਹੀਂ ਹੈਗੀ ਤੇ ਉਹ ਜਾਦੀ ਪ੍ਰੋਬਲਮ ਬੱਚਿਆਂ ਨੂੰ ਇਹੀ ਆਉਂਦੀ ਆ ਕਿ ਪਿੰਡ ਦੀ ਗਰਾਊਂਡ ਨਹੀਂ ਹੈਗੀ ਬਾਕੀ ਤਾਂ ਸਭ ਠੀਕ ਹੈ ਚੱਲ ਰਿਹਾ ਸਰਪੰਚ ਸਾਹਿਬ ਕਰ ਰਹੇ ਆ ਜਦੋਂ ਦੀ ਸਰਕਾਰ ਆਈ ਹੈ ਲੱਗਦਾ ਬਦਲਾ ਆਇਆ ਹੈ ਹਾਂਜੀ ਬਹੁਤ ਸਾਰਾ ਬਦਲਾ ਆਇਆ ਹੈ ਇਹਨਾਂ ਤਿੰਨਾਂ ਸਾਲਾਂ ਦੇ ਵਿੱਚ ਬਹੁਤ ਬਦਲਾ ਦੇਖਿਆ ਅਸੀਂ ਹਾਂਜੀ ਵਧੀਆ ਕੋਈ ਡਿਮਾਂਡ ਰੱਖੀ ਤੁਸੀਂ ਆਪਣਾ ਜਿਹਾ ਸਕੂਲ ਵਾਸਤੇ ਐਮਐਲਏ ਸਾਹਿਬ ਆਈ ਹੁੰਦੇ ਤੁਹਾਡੇ ਸਾਡੀ ਗਰਾਊਂਡ ਹਾਂ ਗਰਾਊਂਡ ਦੀ ਪ੍ਰੋਬਲਮ ਹੈ ਗਰਾਊਂਡ ਸਾਨੂੰ ਚਾਹੀਦੀ ਬੱਚਿਆਂ ਨੂੰ ਪਿੰਡ ਦੇ ਪਾਣੀ ਦਾ ਨਕਾਫਾ ਹੈਗਾ ਹਾਂਜੀ ਮੈਂ ਕਹਾਂ